ਦੋ ਹਜ਼ਾਰ ਰੁਪਏ ਚ ਤੂੰ ਐਫ ਡੀ ਕਰਾਤੀ ਚਾਰਾਂ ਸਾਲਾਂ ਵਾਸਤੇ, ਚਾਰ ਲੱਖ ਰੁਪਏ ਆਪਾਂ ਵੱਟ ਲੈਣਾ ਚਾਰਾਂ ਸਾਲਾਂ ਨੂੰ।
ਹਾਂ, ਤੂੰ ਦੋ ਦੋ ਹਜ਼ਾਰ ਗਿਣ ਲਾ, ਦੋ ਹਜ਼ਾਰ ਦੋ ਹਜ਼ਾਰ ਰੁਪਏ।
ਜਦੋਂ ਵੀ ਬੂਟਾ ਲਾਉਣਾ ਫੁੱਟ ਡੇਢ ਫੁੱਟ ਡੂੰਘਾ ਲਾਓ।
ਹਾਂ, ਫੁੱਟ ਡੂੰਘਾ।
ਜਿਹੜੇ ਤੂੰ ਛਪੈਦੇ ਲਾਏ ਨੇ, ਇਹ ਕਿੰਨੇ ਛਪੈਦੇ ਲਾਏ ਨੇ ਟੋਟਲ ਉਹ ਉੱਥੋਂ ਤੱਕ?
ਹਾਂ, ਉਹਦੇ ਨਾਲ ਹਾਂ ਹਾਂ ਇਹ ਡਾਕਟਰ ਚਾਰ ਕਿੱਲਿਆਂ ਦੀ ਆਪਣੀ ਫੱਟ ਆ, ਆ ਵੀ ਚਾਹੁੰਦੀ ਆ ਵੀ ਚਾਹੁੰਦੀ ਆ, ਉਹ ਪਰਲੀ ਚੱਲ ਆਪਣੀ ਅਲੱਗ ਆ ਨਾ ਫੱਟ ਉਧਰਲੀ।
ਹਾਂ, ਅੱਛਾ ਅੱਛਾ,
ਤੇ ਇਹ ਹੁਣ ਆਪਾਂ ਛੱਡੀ ਸੀ ਪਈ ਆਪਣੇ ਘਰ ਨੂੰ।
ਪਈ ਛੱਡੀ ਸੀ ਘਰ ਨੂੰ,
ਇਹ ਨਾ ਵੀ ਆਪਾਂ ਚਪੈਦਾ ਸ਼ੁਰੂ ਤੋਂ ਲਾਉਂਦੇ ਆ। ਪਰਲੇ ਖੇਤ ਵੀ ਆਪਣਾ ਜਿਹੜਾ ਤੂੰ ਦੇਖਿਆ ਨਾ ਖੇਤ ਆਪਣਾ ਪਰਲਾ, ਉੱਥੇ ਵੀ ਆਪਾਂ ਲਾਉਂਦੇ ਸੀ, ਇੱਥੇ ਵੀ ਆਪਾਂ ਘਰ ਕੋਲ ਵੀ ਚਪੈਦਾ ਲਾਉਂਦੇ ਸੀ।
ਸ਼ੁਰੂ ਤੋਂ ਹੀ ਲਾਉਣੇ। ਹਾਂ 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 ਹਾਂ,
ਦੋ ਕਿੱਲੇ ਚਪੈਦਾ ਜਾਣੀ ਕਿ ਮੇਰਾ ਰਿਹਾ ਘੱਟੋ ਘੱਟ ਦਸ ਬਾਰਾਂ ਦਸ ਬਾਰਾਂ ਸਾਲ ਹੀ, ਠੀਕ ਆ।
ਅੱਛਾ, ਠੀਕ ਹੈ।
ਤੇ ਉਹ ਮੈਂ ਵੇਚਦਾ ਸੀ ਕਿਉਂਕਿ ਉਹ ਐਫ ਡੀ ਸੀ।
ਹਾਂ, ਅੱਛਾ,
ਇਹ ਤੂੰ ਪੁੱਛੇਗਾ ਐਫ ਡੀ ਕਿਉਂ ਸੀ,
ਐਫ ਡੀ ਕਿਉਂ ਸੀ ਉਹ? ਕਿਉਂਕਿ ਗਾਂਹ ਵਧੀ ਜਾਣੇ ਉਹਦੇ ਦਾ।
ਠੀਕ ਆ। ਇਹ ਹੁਣ ਆਹ ਬੂਟੇ ਨੂੰ ਕਿੰਨੇ ਚਿਰ ਦਾ ਸਮਝਦਾ ਤੂੰ?
ਇਹ ਮੇਰੇ ਹਿਸਾਬ ਨਾਲ ਤਾਂ ਸਾਲ ਕਢਾਊਗਾ।
ਇਹ ਬੂਟਾ ਅੱਜ ਪੂਰਾ ਭਾਦੋਂ, ਅੱਜ ਸੋਹਣਾ ਭਾਦੋਂ ਚ ਆ, ਇਹਨੂੰ ਦੋ ਸਾਲ ਹੋ ਗਏ, ਦੋ ਸਾਲਾਂ ਦਾ ਬੂਟਾ ਹੋ ਗਿਆ।
ਹਾਂ, ਠੀਕ ਆ, ਦੋ ਸਾਲ ਹੋ ਗਏ ਨੇ ਤੇ ਦੋ ਸਾਲਾਂ ਨੂੰ ਤਿਆਰ ਹੋ ਜਾਣਾ ਇਹ, ਪੰਜਾਂ ਸਾਲਾਂ ਨੂੰ ਵਿੱਚੋਂ।
ਨਹੀਂ, ਇਹ ਪੰਜਾਂ ਸਾਲਾਂ ਨੂੰ ਵੇਚਾਂਗੇ। ਇਹ ਟੋਟਲ ਬੂਟੇ ਇੱਕ ਸੌ ਅੱਸੀ ਬੂਟੇ ਲੱਗੇ ਆ
ਇੱਕ ਸੌ ਅੱਸੀ ਬੂਟੇ ਇੱਕ ਲਾਈਨ 'ਚ ਪੂਰੇ ਟੋਟਲ ਇੱਕ ਸੌ ਅੱਸੀ ਬੂਟੇ।
ਟੋਟਲ। ਟੋਟਲ ਲਾਏ ਤਾਂ ਦੋ ਲਾਏ ਤਾਂ ਦੋ ਸੌ ਹੀ ਸੀ, ਕੋਈ ਵਿੱਚੋਂ ਸੜ ਸੁੜ ਕੇ ਖੱਪਾ ਖੁੱਪਾ ਹੋ ਗਿਆ, ਆਪਾਂ ਲਾਏ ਨਹੀਂ ਦੁਬਾਰਾ ਉੱਥੇ, ਠੀਕ ਆ।
ਹਾਂ, ਅੱਛਾ ਅੱਛਾ। ਇਹ ਯਾਰ ਇਹ ਨੁਕਸਾਨ ਨਹੀਂ ਕਰਦੇ ਕਣਕ, ਝੋਨੇ ਕਣਕ ਦਾ?
ਆਹ ਦੇਖ ਲੈ ਤੇਰੇ ਸਾਹਮਣੇ ਝੋਨਾ ਵਿਖਾ ਲੈ
ਮੈਂ ਤਾਂ ਅੱਗੇ ਆਖੀ ਨਾ, ਨਹੀਂ ਤਾਂ ਕਈਆਂ ਦੇ ਯਾਰ ਭੈਂ ਆ ਵੇਖੀ ਪਾਣੀ ਖਿੱਚਦੇ ਆ ਹਨਾ।
ਮਾਰਨੇ ਦਾ।
ਯਾਰ ਹੈਰਾਨ ਆ ਯਾਰ, ਵੇਖ ਲੈ ਭੈਂ ਪੂਰੀ ਮੁੰਜਰ ਮੰਜਰ ਇਹ ਕਿਉਂ ਕਿਵੇਂ ਕਿ ਇੱਧਰ ਪਈ ਹਲ ਪਾਣੀ।
ਇੱਧਰ ਆ ਜਾ, ਚੱਲ ਆਹ ਤਾਂ ਛੋਟੇ ਮੰਨਦੇ ਆ ਨਾ ਆਪਾਂ ਵੀ ਛੋਟੇ ਆਪਣੇ ਬੂਟੇ, ਹੁਣ ਆਹ ਬੂਟੇ ਦਾ ਵੱਡੇ ਆ ਨਾ।
ਹਾਂ ਹਾਂ, ਵੱਡੇ ਆ ਇਹ ਵੀ ਪਾਣੀ ਪੂਣੀ ਨਹੀਂ ਖਿੱਚਦੇ, ਜਮਾਂ ਹੀ ਨੁਕਸਾਨ ਨਹੀਂ ਕਰਦੇ।
ਆ ਲੈ ਲੈ ਵਿਖਾ ਵਿਖਾ ਲੈ।
ਇਹ ਵੈਰਾਈਟੀ ਕਿਹੜੀ ਹੋਵੇ ਮੱਖਣ? ਇਹ ਕਿੰਨੇ ਰੁਪਏ ਬੂਟਾ ਲਿਆ?
ਇਹ ਇਹ ਜਿਹੜਾ ਬੂਟਾ ਨਾ, ਇਹ ਚਿੱਟਾ ਸਫੈਦਾ ਵੱਜਦਾ, ਦੋ ਤਰ੍ਹਾਂ ਦਾ ਸਫੈਦਾ ਆਉਂਦਾ।
ਚਿੱਟਾ ਸਫੈਦਾ। ਇਹ ਕਿੰਨੇ ਦਾ ਲੈ ਕੇ ਆਇਆ ਸੀਗਾ?
ਤੇ ਯਾਰ ਰੁਪਈਆ ਡੂਢ ਕੁ ਰੁਪਈਏ ਦਾ ਬੂਟਾ ਆ ਜਾਂਦਾ।
ਡੂਢ ਰੁਪਏ ਦਾ। ਇਹ ਵੈਰਾਈਟੀ ਹੋਰ ਲੱਗਦੀ ਜਿਹੜੀ ਪਾਣੀ ਘੱਟ ਪੀਂਦੀ ਹੋਵੇ ਸ਼ਾਇਦ,
ਹਾਂ, ਨਹੀਂ ਨਹੀਂ, ਸਫੈਦਾ ਯਾਰ ਪਤਾ ਕੀ ਆ, ਸਫੈਦੇ ਨੇ ਜਦੋਂ ਆਪਾਂ ਲਾਉਣੇ ਨਾ ਪਹਿਲਾਂ ਪਹਿਲਾਂ ਹੀ ਪਾਣੀ ਪੀਣਾ ਹੁੰਦਾ।
ਪਹਿਲਾਂ ਪਹਿਲਾਂ ਹੀ ਪੀਣਾ ਹੁੰਦਾ।
ਹਾਂ, ਬਾਕੀ ਜਿਹੜੀ ਨੇ ਜੜ ਜੋ ਧਰਤੀ 'ਚ ਗਈ ਚਲੀ ਨਾ, ਇਹਨੇ ਥੱਲੋਂ ਹੀ ਪਾਣੀ ਲੈਣਾ ਆਪਦਾ।
ਹਾਂ, ਅੱਛਾ, ਕਿੰਨੀ ਕੁ ਕਮਾਈ ਕਰਾ ਦੂ ਇੱਕ ਸੌ ਅੱਸੀ?
ਹਾਂ ਯਾਰ, ਤੂੰ ਇਹ ਵੇਖ ਲੈ ਵੀ ਮੈਂ ਲੋਕਡਾਊਨ ਦੇ ਵਿੱਚ ਦੋ ਲੱਖ ਸੱਠ ਹਜ਼ਾਰ ਦੇ ਵੇਚੇ ਸੀ, ਦੋ ਪਾਸੇ ਆ ਸੀ ਤੇ ਆ ਘਰ ਦੇ ਮੈਂ ਚਾਰ ਚਫੇਰੇ ਸੀ,
ਕਿੰਨੇ ਬੂਟੇ ਸੀ ਉਹ? ਹਾਂ, ਅੱਛਾ, ਇੱਕ ਸੌ ਅੱਸੀ, ਇੱਕ ਸੌ ਅੱਸੀ ਐਰਕੀ ਤਾਂ ਮਹਿੰਗੇ ਹੋ ਜਾਣਗੇ ਫਿਰ।
ਠੀਕ ਆ। ਤੇ ਹੁਣ ਜਿਹੜੇ ਮੇਰੇ ਘਰ ਕੋਲ ਜਿਹੜੇ ਮੇਰਾ ਅੱਛਾ ਚਾਰ ਚਫੇਰੇ ਸਫੈਦਾ ਲੱਗਾ ਤੇ ਜਿਹੜੇ ਉਹ ਮੇਰੇ ਵੱਟ ਤੇ ਬੂਟੇ ਖੜੇ ਆ, ਉਹਨਾਂ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਲੱਗ ਗਿਆ, ਮੈਂ ਦਿੱਤੇ ਨਹੀਂ।
ਹਾਂ, ਲੱਗ ਗਿਆ। ਤੇ ਜੇ ਕਿਸੇ ਨੇ ਲੈਣੇ ਹੋਣ?
ਦੋ ਲੱਖ ਦੇ ਅੰਦਰ ਬਾਹਰ ਦੇ ਦਾਂਗੇ ਆਪਾਂ, ਜੇ ਕੋਈ ਭਰਾ ਆਪਣੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ।
ਦੋ ਲੱਖ ਦੇ ਅੰਦਰ ਬਾਹਰ।
ਹੁਣ ਆ ਵੇਖ ਡਾਕਟਰ, ਇਹ ਇਹ ਬੂਟੇ ਦੀ ਕੁਆਲਿਟੀ ਹੁੰਦੀ ਆ।
ਯਾਰ ਦਰਖਤ,
ਵੇ ਜਿਵੇਂ ਬੂਟਾ ਜਮਾ ਸਹੀ ਹੈ ਨਾ, ਸਿੱਧਾ ਨਾ ਬੂਟਾ ਵੀ ਆ ਵੀ ਸਿੱਧਾ ਜਾਂਦਾ ਪਿਆ ਨਾ, ਨਵਾਂ ਨਵਾਂ।
ਹਾਂ ਹਾਂ, ਸਿੱਧਾ। ਇਹ ਤੁਸੀਂ ਲਾਇਆ ਸੀ, ਨਵਾਂ ਲਾਇਆ ਇਹ ਬੂਟਾ ਪਟਾ ਕੇ? ਨਵਾਂ ਜਮਾਂ।
ਇੱਕ ਇੱਕ ਹੋਰ ਮੈਂ ਗੱਲ ਵਿੱਚ ਐਡ ਕਰਨੀ ਚਾਹੁੰਦਾ ਆਪਣੀ ਵੀਡੀਓ ਦੇ ਵੀ, ਜਿਹੜਾ ਬੂਟਾ ਲਾਉਣਾ ਨਾ, ਇਹਨੂੰ ਘੱਟੋ ਘੱਟ ਵੀ ਬਾਹਲਾ ਨਹੀਂ ਤੇ ਫੁੱਟ ਡੂੰਘਾ ਲਾਓ,
ਹੂੰ, ਫੁੱਟ ਡੂੰਘਾ।
ਠੀਕ ਆ।
ਅੱਛਾ, ਜਦੋਂ ਲਾਓ।
ਹਾਂ, ਕਿਉਂਕਿ ਇੱਕ ਤਾਂ ਜਿਹੜੀ ਇਹਦੀ ਜੜ ਆ ਨਾ, ਜਿਵੇਂ ਆਪਾਂ ਆਹ ਪੈਲੀ ਵਾਹੁਣੇ ਆ, ਉਦੋਂ ਵਿੱਚ ਨਹੀਂ ਅੜਦੀ, ਥੱਲੇ ਡੂੰਘੀ ਜਾਊਗੀ,
ਹਾਂ ਹਾਂ। ਅੱਛਾ, ਜੇ ਤੁਸੀਂ ਪੈਲੀ ਨਾਲੋਂ ਫੁੱਟ ਡੂੰਘਾ ਲਾਉਂਗੇ
ਇਹ ਜੜ ਜ਼ਮੀਨ 'ਚ ਨਹੀਂ ਨੁਕਸਾਨ ਕਰਦੀ।
ਜ਼ਮੀਨ, ਤਾਂ ਹੀ ਤੇਰੇ ਨੁਕਸਾਨ ਨਹੀਂਗਾ।
ਹਾਂ
ਕਹਿਣ ਦਾ ਭਾਵ ਆ ਵੀ ਜਦੋਂ ਵੀ ਬੂਟਾ ਲਾਉਣਾ ਫੁੱਟ ਡੇਢ ਫੁੱਟ ਡੂੰਘਾ ਲਾਓ, ਉਹਦੇ ਨਾਲ ਕੀ ਹੋਊਗਾ, ਜੜ ਥੱਲੇ ਜਾ ਵੜੂਗੀ ਤੇ ਨਾ ਤਾਂ ਪਾਣੀ ਘੱਟ ਖਿੱਚੂਗਾ ਤੇ ਨਾਲੇ ਨਾਲ ਫਸਲ ਨਹੀਂ ਮਰਦੀ।
ਹਾਂ, ਫੁੱਟ ਡੂੰਘਾ। ਹਾਂ ਹਾਂ, ਫਸਲ ਨਹੀਂ ਮਰਦੀ।
ਜੇ ਉੱਚੇ ਉੱਤੇ ਉੱਤੇ ਰਹਿ ਜਾਂਦੀਆਂ ਜੜ੍ਹਾਂ, ਉਦੋਂ ਫਸਲ ਮਰਦੀ ਆ।
ਜਦੋਂ ਉੱਤੇ ਜੜ ਰਹਿ ਜੂਗੀ, ਇੱਕ ਨਾ ਜਦੋਂ ਹਨੇਰੀ ਆਉਂਦੀ ਆ, ਥੱਲੇ ਮੁੱਢ ਗਿੱਲਾ ਆ ਗਿਆ, ਇਹਨੇ ਡਿੱਗ ਪੈਣਾ।
ਹੈਂ,
ਠੀਕ ਆ, ਕਿਉਂਕਿ ਇਹਦਾ ਵਾਇਆ ਬਹੁਤ ਹੁੰਦਾ ਨਾ।
ਵਾਇਆ ਬਹੁਤ ਹੁੰਦਾ।
ਠੀਕ ਆ, ਹੁਣ ਤੇਰੇ ਹਿਸਾਬ ਨਾਲ ਕਿੰਨੇ ਕਿੰਨੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ, ਪੰਦਰਾਂ ਫੁੱਟ ਤੋਂ ਉੱਤੇ ਹੋਊਗਾ, ਵੀਹ ਫੁੱਟ ਹੀ ਹੋਊਗਾ ਘੱਟੋ ਘੱਟ।
ਹੂੰ, ਸਹੀ ਗੱਲ ਹੈ। ਦੋ ਦੋ ਢਾਈ ਸਾਲਾਂ ਨੂੰ ਤਿਆਰ ਆ ਤੇਰੇ ਇਹ।
ਇਹ ਪੰਜਾਂ ਸਾਲਾਂ ਨੂੰ ਵੇਚਾਂਗੇ। ਐਫ ਡੀ ਕਰਾਈ ਆ, ਇਹ ਐਫ ਡੀ ਕਰਾਤੀ ਆਪਾਂ, ਤੇ ਜਿਹੜੀ ਆਪਾਂ ਪਈ ਆਪਾਂ ਛੱਡੀ ਘਰ ਨੂੰ, ਇਹ ਦੋ ਕਨਾਲਾਂ ਆਪਣੀ ਪਈ ਆ ਜਿਹੜੀ ਘਰ ਲਈ ਛੱਡੀ ਆ।
ਇਹ ਰੁਪਈਆ ਚਾਰ ਲੱਖ ਹੈਗਾ ਤੇਰਾ ਚਾਰਾਂ ਪੰਜ ਆ ਆਹੋ। ਹਾਂ, ਇਹ ਐਫ ਡੀ ਫਿਰ ਤੂੰ ਖਰਚਾ ਇਹ ਮਿਲਾ ਦਾ ਵੀਹ ਹਜ਼ਾਰ ਚ ਐਫ ਡੀ ਕਰਾਈ ਸੀ।
ਵੀ ਵੀਹ ਕਿੱਥੇ ਲੱਗਾ ਇਹ ਤਾਂ ਸਾਰੇ ਬੂਟੇ ਹਜ਼ਾਰ ਰੁਪਈਏ ਦੇ ਮਸਾਂ ਆ ਗਏ ਨੇ ਯਾਰ, ਇੱਕ ਸੌ ਅੱਸੀ ਬੂਟੇ ਗਿਣ ਲਾ, ਦੋ ਸੌ ਹਾਂ ਤੇ ਦੋ ਦੋ ਹਜ਼ਾਰ ਗਿਣ ਲਾ ਚੱਲ ਤੂੰ।
ਹਾਂ ਯਾਰ, ਚੱਲ ਦੋ ਹਜ਼ਾਰ ਰੁਪਈਏ ਚ ਤੂੰ ਐਫ ਡੀ ਕਰਾਤੀ ਚਾਰਾਂ ਸਾਲਾਂ ਵਾਸਤੇ, ਦੋ ਹਜ਼ਾਰ ਚ ਐਫ ਡੀ ਕਰਾਤੀ ਤੇ ਚਾਰ ਲੱਖ ਰੁਪਈਆ ਆਪਾਂ ਵੱਟ ਲੈਣਾ ਚਾਰਾਂ ਸਾਲਾਂ ਨੂੰ।
ਦੋ ਹਜ਼ਾਰ ਦੋ ਹਜ਼ਾਰ ਰੁਪਈਏ ਚ ਐਫ ਡੀ ਕਰਾਈ ਸਾਲ ਵਾਲਾ ਵੀ, ਇਹਦੇ ਤੇ ਦੋ ਵਾਰੀ ਪਾਣੀ ਪਾਇਆ ਸਿਰਫ ਇਹਨੂੰ ਡਰਮ ਨਾਲ, ਬਾਅਦ ਚ ਝੋਨਾ ਸੀ, ਠੀਕ ਆ, ਤੇ ਝੋਨੇ ਦਾ ਪਾਣੀ ਪੂਣੀ ਖਿੱਚੀ ਗਏ, ਦੋ ਵਾਰੀ ਮੈਂ ਛੋਟੇ ਬੂਟਿਆਂ ਕਰਕੇ ਪਾਣੀ ਪਾਇਆ।
ਅੱਛਾ ਅੱਛਾ। ਹਾਂ,
ਤੇ ਹੁਣ ਮੇਰੀ ਸਲਾਹ ਇੱਕ ਹੋਰ ਆ ਵੀ ਮੈਂ ਗਿਆਰਾਂ ਫੁੱਟ ਵਿੱਚੋਂ ਥਾਂ ਛੱਡ ਕੇ ਨਾ ਪਈ ਦਾ ਇਧਰਲੇ ਪਾਸੇ ਫਿਰ ਲਾਉਂਗਾ।
ਅੱਛਾ, ਫਿਰ ਲਾਏਗਾ, ਫਿਰ ਲਾਏਗਾ
ਠੀਕ ਆ, ਇਹਦਾ ਇਹਦਾ ਫਾਇਦਾ ਕੀ ਆ ਵੀ ਜਿੰਨੀ ਮੇਰੀ ਆ ਆ ਪਈ ਨਾ ਜ਼ਮੀਨ ਪਈ ਦੇ ਵਿੱਚ, ਇਹ ਮੈਨੂੰ ਪੈਸੇ ਉਹਨੇ ਦੇ ਜਾਂਦੇ ਆ।
ਦੇ ਜਾ।